ਸਾਡੇ ਵੀਰ ਅ, ਮੀਰ ਆਲਮ ਸਾਰੇ ਇੱਥੇ ਖਲੋਤੇ ਨੇ, ਇੱਥੇ ਪਹੁੰਚੇ ਨੇ ਤੇ ਰੌਣਕ ਲਾਉਣ ਨੂੰ ਤਿਆਰ ਨੇ। ਮੈਂ ਕਹਿੰਦਾ ਜੀ ਹੋ ਜਾਓ ਸ਼ੁਰੂ ਹੁਣ।
ਹਾਂਜੀ ਹਾਂਜੀ। ਉਹ ਡਾਲਰਾਂ ਵਾਗੂੰ ਨੀ ਨਾਮ ਸਾਡਾ ਚੱਲਦਾ, ਡਾਲਰਾਂ ਵਾਗੂੰ ਨੀ ਨਾਮ ਸਾਡਾ ਚੱਲਦਾ, ਡਾਲਰਾਂ ਵਾਗੂੰ ਨੀ
ਨਾਮ ਸਾਡਾ ਚੱਲਦਾ।
ਉਹ ਜਿੰਨੇ ਵੀ ਯਾਰ ਮੇਰੇ ਸਾਰੇ ਅੱਗ ਲਾਊ ਆ, ਉਹ ਮੁੰਡਾ ਤਾਂ ਸਾਊ ਨੇ, ਉਹਦੇ ਗੀਤ ਭੜਕਾਊ ਨੇ, ਮੁੰਡਾ ਤਾਂ ਸਾਊ ਨੇ,
ਉਹਦੇ ਗੀਤ ਭੜਕਾਊ ਨੇ।
ਉਹ sidhumoosewala ਜੋ ਲਿਖਦਾ ਸ਼ਰੇਆਮ ਸਾਡਾ ਚੱਲਦਾ,
ਡਾਲਰਾਂ ਵਾਗੂੰ ਨੀ ਨਾਮ ਸਾਡਾ ਚੱਲਦਾ, ਡਾਲਰਾਂ ਵਾਗੂੰ ਨੀ ਨਾਮ ਸਾਡਾ ਚੱਲਦਾ।
ਓਏ ਅਸੀਂ ਅੱਜ ਦੇ ਰਾਜੇ ਆ, ਸਾਡਾ ਪਤਾ ਨਹੀਂ ਕੱਲ ਦਾ, ਡਾਲਰਾਂ ਵਾਗੂੰ ਨੀ ਨਾਮ ਸਾਡਾ ਚੱਲਦਾ,
ਡਾਲਰਾਂ ਵਾਗੂੰ ਨੀ
ਨਾਮ ਸਾਡਾ ਚੱਲਦਾ, ਡਾਲਰਾਂ ਵਾਗੂੰ ਨੀ, ਹੋ ਡਾਲਰਾਂ ਵਾਗੂੰ ਨੀ ਨਾਮ ਸਾਡਾ ਚੱਲਦਾ,
ਡਾਲਰਾਂ ਵਾਗੂੰ ਨੀ ਨਾਮ ਸਾਡਾ ਚੱਲਦਾ, ਡਾਲਰਾਂ ਵਾਗੂੰ ਨੀ ਨਾਮ ਸਾਡਾ
ਚੱਲਦਾ। ਆਖੋ ਬੋਲੋ ਜੀ ਬੀਬਾ ਬੋਲੋ।
ਹਾਂਜੀ, ਅ, ਕਿੱਥੋਂ ਆਏ ਤੁਸੀਂ?
ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ ਆਏ ਹੋ।
ਹਾਂਜੀ ਹਾਂਜੀ। ਆਖੋ।
ਪਹਿਲੀ ਵਾਰ ਆਏ ਹੋ ਜਾਂ ਪਹਿਲਾਂ ਵੀ ਆ ਚੁੱਕੇ ਹੋ?
ਨਹੀਂ, ਪਹਿਲਾਂ ਵੀ ਆਏ ਜੀ, ਪਹਿਲਾਂ ਵੀ ਆਏ ਜਦੋਂ ਸਰਦਾਰ ਦਾ ਭੋਗ ਸੀ ਸਿੱਧੂ ਮੂਸੇਵਾਲੇ ਸਾਹਿਬ ਦਾ, ਉਦੋਂ ਪਹਿਲਾਂ ਆਏ ਸੀ ਅਸੀਂ, ਤੇ ਉਦੋਂ ਸਰਦਾਰ ਨਾਲ ਚਲੋ ਮੁਲਾਕਾਤ ਤੇ ਸਾਡੀ ਨਹੀਂ ਹੋਈ ਤੇ ਚਲੇ ਗਏ ਸੀ ਅਸੀਂ। ਤੇ ਅੱਜ ਖੁਸ਼ੀ ਆਈ ਆ ਸਰਦਾਰ ਦੇ ਘਰ ਤੇ ਨਾਲੇ ਵਧਾਈ ਦੇਣ ਆਏ ਆ, ਤੇ ਨਾਲੇ ਅਸੀਂ ਮਰਦਾਨੇ ਇੱਕ ਵਧਾਈ ਲੈਣੇ ਵੀ ਹੁੰਦੇ ਆ, ਉਹ ਵੀ ਲੈਣ ਆਏ ਆ।
ਘਰ ਤਾਂ ਹਲੇ ਹੈ ਨਹੀਂ ਕਿਉਂਕਿ ਉਹ ਹਸਪੀਟਲ ਹੀ ਦਾਖਲ ਨੇ, ਤੇ ਫਿਰ ਹੁਣ ਵੈਸੇ ਹੀ ਗੇੜਾ ਮਾਰ ਕੇ ਚੱਲਣਾ?
ਹਾਂਜੀ, ਚਲੇ ਜਾਵਾਂਗੇ, ਕੋਈ ਗੱਲ ਨਹੀਂ, ਫੇਰ ਆ ਜਾਵਾਂਗੇ ਦੁਬਾਰੇ, ਕੋਈ ਗੱਲ ਨਹੀਂ। ਬੜੀ ਖੁਸ਼ੀ ਹੈ ਜੀ, ਅਸੀਂ ਤੇ ਖੁਸ਼ੀ 'ਚ ਭਾਵੇਂ ਦੱਸ ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਹਾਂਜੀ।
ਤੁਸੀਂ ਸ਼ਾਮਲ ਹੋਣ ਆਏ ਹੋ? ਤੇ ਮੈਨੂੰ ਲੱਗਦਾ ਕਿ ਅ, ਸਾਡਾ ਪ੍ਰੋਗਰਾਮ ਇੱਥੇ ਹੁਣ ਚੱਲ ਰਿਹਾ ਤੇ ਇੱਕ ਲੋਰੀਆਂ ਦਿੰਦੇ ਹੁੰਦੇ ਤੁਸੀਂ, ਹਨਾ? ਉਹ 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 ਥੋੜੀਆਂ ਜਿਹੀਆਂ ਹੋ ਜਾਣ।
ਓਏ ਕਾਕਾ ਵੇ ਤੈਨੂੰ ਦਵਾਂ ਮੈਂ ਲੋਰੀਆਂ, ਲੱਖ ਲੱਖ ਸਗਨ ਮਿਲਾਵਾਂ, ਵੱਡੀਆਂ ਉਮਰਾਂ ਵਾਲਾ ਹੋਵੇ ਫੇਰ ਵੇ ਆਏ ਤੇ ਆਵਾਂ, ਵੱਡੀਆਂ ਉਮਰਾਂ
ਵਾਲਾ ਹੋਵੇ ਫਿਰ ਵੇ ਆਏ ਤੇ ਆਵਾਂ।
ਆਏ ਸਗਨਾਂ ਦੀ ਲੋਰੀ ਤੇਰੀ ਮੰਮੀ ਵੇ ਦਵਾਵੇ, ਸਗਨਾਂ ਦੀ ਲੋਰੀ ਤੇਰੀ
ਵੇ ਦਵਾਵੇ,
ਉਹ ਡੈਡੀ ਵੰਡੇ ਖੰਡਾਂ ਬੋਰੀਆਂ, ਵੱਡੀਆਂ ਉਮਰਾਂ ਵਾਲਾ ਹੋਵੇ ਆਵੇ ਜੋੜੀਆਂ, ਵੱਡੀਆਂ ਉਮਰਾਂ
ਫਿਰ ਵੇ ਵਾਲਾ ਹੋਵੇ ਫਿਰ ਵੇ ਆਏ ਤੇ ਆਵਾਂ।
ਆ ਗਲੀ ਤੇ ਮਹੱਲੇ ਲਾਡੋ ਸੁਣ ਲਈ ਵਧਾਈ, ਸਤਿਗੁਰ ਨੇ ਵੀ ਤੇਰੀ ਵੇਲ ਵਧਾਈ।
ਗਲੀ ਤੇ ਮੁਹੱਲੇ ਲਾਡੋ ਸੁਣ ਲਈ ਵਧਾਈ, ਸਤਿਗੁਰ ਨੇ ਤੇਰੀ ਵੇਲ ਵਧਾਈ।
ਉਹ ਵੇਲ ਵਧੀਆ ਤੇ ਮਿਲਣ ਵਧਾਈਆਂ, ਵੱਡੀਆਂ ਉਮਰਾਂ ਵਾਲਾ ਹੋਵੇ ਫਿਰ ਵਿਆਹੇ ਦੇ ਆਵਾਂ, ਵੱਡੀਆਂ ਉਮਰਾਂ ਵਾਲਾ ਹੋਵੇ ਫਿਰ ਵਿਆਹੇ ਦੇ ਆਵਾਂ। ਏ ਆਵੇ ਆਵੇ ਆ।
ਅੱਛਾ, ਇਹ ਜਿਹੜੇ ਨਾਲ ਜਵਾਨ ਨੇ ਤੁਹਾਡੇ ਭਰਾ ਨੇ ਜਾਂ
ਹਾਂ, ਭਰਾ ਭਰਾ ਸਾਰੇ ਭਰਾ ਹੀ ਇਕੱਠੇ ਹੀ ਹੋਏ ਸਾਰੇ।
ਕਿੰਨੇ ਕੁ ਜਣੇ ਆਏ ਨੇ?
ਅਸੀਂ ਗਿਆਰਾਂ ਗਿਆਰਾਂ ਜਣੇ ਜੀ।
ਗਿਆਰਾਂ ਜਾਣੇ ਆ। ਹਾਂਜੀ ਹਾਂਜੀ।
ਤੇ ਇਹੀ ਸੋਚਿਆ ਕਿ ਜਾ ਕੇ ਖੁਸ਼ੀ 'ਚ ਸ਼ਾਮਲ ਹੋਈਏ ਤੇ
ਹਾਂਜੀ ਹਾਂਜੀ ਹਾਂਜੀ, ਬਹੁਤ ਖੁਸ਼ੀ ਹੋਈ ਸਾਨੂੰ ਜਨਾਬ।
ਬਹੁਤ ਸਾਨੂੰ ਖੁਸ਼ੀ ਹੈ।
ਹਾਂਜੀ ਹਾਂਜੀ।
ਸ਼ੁਕਰੀਆ ਜੀ ਗੱਲਬਾਤ ਕਰਨ ਲਈ। ਤੇ ਅ, ਸਾਡੇ ਜਿਹੜੇ ਇਹ ਵੀਰ ਮੀਰ ਆਲਮ ਇੱਥੇ ਅ, ਅੰਮ੍ਰਿਤਸਰ ਤੋਂ ਪਹੁੰਚੇ ਨੇ, ਇਹ ਅੰਮ੍ਰਿਤਸਰ ਤੋਂ ਜੀ ਇੱਥੇ ਪਹੁੰਚੇ ਨੇ, ਖਾਸ ਇਸ ਅ, ਖੁਸ਼ੀ ਦੇ ਵਿੱਚ ਸ਼ਾਮਲ ਹੋਣ ਲਈ ਪਹੁੰਚੇ ਤੇ ਦੇਖ- ਹਾਂਜੀ।
ਪਿੰਡ ਸੁਲਤਾਨਵਿੰਡ ਜੀ, ਪਿੰਡ ਸੁਲਤਾਨਵਿੰਡ।
ਸੁਲਤਾਨਵਿੰਡ ਤੋਂ ਜੀ ਇਹ ਪਹੁੰਚੇ ਨੇ। ਤਾਂ ਹੋਰ ਬਹੁਤ ਲੋਕ ਇੱਥੇ ਪਹੁੰਚ ਰਹੇ ਨੇ, ਸਾਰਿਆਂ ਦੇ ਨਾਲ ਅ, ਗੱਲਬਾਤ ਕਰਵਾਵਾਂਗੇ। ਦੇਖਦੇ ਰਹੋ Dainik Savera ਟੀਵੀ। ਸਤਿ ਸ਼੍ਰੀ ਅਕਾਲ।